ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਪੰਘਾ ਦਾ ਡੇਰੀ ਫਾਰਮ 911 ਦੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅਲਟੀਮਟ ਚਿੱਕੂ ਝੋਟੀ ਦਿਖਾਵਾਂਗੇ ਨੇੜੇ ਹੀ ਰਾਗੀ ਦੀ ਗੱਭਣ ਪਿਆਰ ਆਪਾਂ ਪਹੁੰਚਿਆ ਵੀਰ ਹਰ ਸਿਮਰਨ ਦੇ ਕੋਲ ਤੇ ਅੱਜੋ ਕਰਦੇ ਆਂ ਬਾਈ ਨਾਲ ਗੱਲਬਾਤ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਜੀ ਵਧੀਆ ਜੀ ਤੁਸੀਂ ਸੁਣਾਓ ਚੜਦੀ ਕਲਾ ਜੀ ਹਾਂਜੀ ਚੜਦੀ ਕਲਾ ਚਾਹੀਦੀ ਹਾਂਜੀ ਹਾਂਜੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਮੇਰਾ ਨਾਮ ਹਰਸ਼ਵੰਨਿੰਦੀ ਸਿੰਘ ਜੀ ਪਿੰਡ ਆਈ ਨਾਲਾ ਜਿਹੜਾ ਅਮਰਸਰ ਠੀਕ ਹੈ ਜੀ ਫੋਨ ਨੰਬਰ ਫੋਨ ਨੰਬਰ 9780434208 ਠੀਕ ਹੈ ਜੀ ਹਾਂਜੀ ਬਈ ਦੱਸਿਓ ਜਿਵੇਂ ਟੀਕਣਾ ਸੁਭਾ ਸੁਭ ਵੀ ਇਹ ਵੀ ਜੀ ਘਰ ਵਾਲੇ ਤੇ ਦੂਜੇ ਜਾਂਦੇ ਚਲੋ ਆਪਾਂ ਤੇ ਜਾ ਮੰਨ ਕੇ ਲਈ ਆ ਠੀਕ ਹੈ ਹਾਂਜੀ ਗੱਬਣ ਤੇ ਆ ਰਿਹਾ ਠੀਕ ਆ ਠੀਕ ਆ ਜੀ ਪੰਜ ਚਾਰ ਦਿਨ ਖੜਦੀ ਆ ਖੋਲਿਓ ਬਾਈ ਜੀ ਫਿਰ ਖੋਲ ਕੇ ਨਹੀਂ ਸਹੀਏ ਬਈ ਚੋਰ ਨੀਲੀ ਦਾ ਵੀ ਦੀ ਆ ਗਈ ਜੇ ਤੇ ਟਾਟਾ ਕੱਟ ਕੇ ਮੰਗਾ ਹੁਣ ਬੱਸ ਕੀ ਉਹ ਤਾਂ ਗਿਆ ਬਲੀ ਜਿਵੇਂ ਹੁੰਦਾ ਹੈ ਇਸੇ ਨੂੰ ਜੰਤਰ ਜਿਹੜੀ ਬਹੁਤ ਹੀ ਚੰਗੀ ਆ ਤੇ ਕੱਦ ਦਵਾ ਜਾਂਦਾ ਬਿੱਟ ਕੋਲ ਤਾਂ ਇੰਸ਼ੈਂਟ ਕਰ ਸਕਦੇ ਹਾਂ ਸੂਲ ਤੱਕ ਚੱਡਾ ਜਿਹੜਾ ਲੱਗਾ ਪਿਆ ਵਾ ਕਰਮਚਾਰੀ ਦੇ ਬਈ ਕਿੰਨੇ ਕੁ ਦੁੱਧ ਵਾਲੀ ਆ ਇਹ ਇਹ ਵੀ ਆ ਘਰ ਵਾਲੇ ਦਾ ਨਾ ਲੈ ਲਓ ਗਾਂ ਲੈ 11-13 ਕਿਲੋ ਚੋਇਆ ਅਸੀਂ ਅੱਛਾ ਜੀ ਹਾਂ ਜੀ 13 ਕਿਲੋ ਮਤਲਬ 13 ਕਿਲੋ ਤੇ ਸੌਖਾ ਘੱਡੀ ਜਊ ਠੀਕ ਆ ਠੀਕ ਆ ਜੀ ਹੋਰ ਲੈ ਲਓ ਗਾਹ ਨੂੰ ਕੋਈ ਨਹੀਂ ਚੋਨਾ 15 ਕਿਲੋ ਵਾਲੀ ਹਾਂਜੀ ਹਾਂਜੀ 13 ਕਿਲੋ ਸੌਖਾ ਘੱਡੀ ਜਊ ਲਓ ਜੀ ਜਿਹੜੇ ਤਿੰਨ ਚਾਰ ਦਿਨਾਂ ਜੇ ਕਰਮਾਲੀ ਲੈ ਜੂਗੀ ਬਾਕੀ ਅਜੇ ਢਲਾਂ ਢਮਾਂ ਵੀ ਹੈਗੀ ਮਸੂਮ ਤੱਕ ਉਹ ਵੀ ਕਬਰ ਚੜ ਜਾਣੀਆਂ ਤੇ ਪਿਓਰ ਨੀਲੀ ਰਾਵੀ ਅੱਖਾਂ 'ਚ ਵੀ ਆ ਗਈ ਐ ਤੇ ਘੱਟ ਹੋ ਜਾਂਦੀ ਬਹੁਤ ਚੰਗੀ ਹੈਂ ਕੋਈ ਨਹੀਂ ਹਾਂ ਆਲਾ ਦਾ ਸੈੱਜ ਜਪ ਜਿਹੜਾ ਜ਼ਰੂਰ ਆਪਾਂ ਲਾ ਕੇ ਚੈੱਕ ਕਰੰਦੇ ਆਂ ਕਿੱਥੇ-ਕਿੱਥੇ ਲੱਗਾ ਪਿਆ ਤੇ ਥਣ ਵੀ ਨੋਕ ਆਲਾ ਲੱਗਾ ਪਿਆ ਕਰਮਾਲੀ ਨੂੰ ਸਕੂਲ ਤੱਕ ਜਿਹੜਾ ਚੈੱਕ ਕਰ ਸਕਦੇ ਦੇਖ ਕਿੱਡਾ ਲੱਗਾ ਵਾ ਇਹ ਐਣਾ ਅੱਜ ਕਿਪਾਗਾਂ ਵਾਂਗੂ ਬਣੀ ਪਈ ਆ ਤੇ 13 ਲੀਟਰ ਜਿਹੜਾ ਪਿਛਲੇ ਤੋਂ ਮੇਰਾ ਭਾਈ ਵਣੀ ਇੱਧਰ ਕਾਟ ਦੱਸਦੇ ਆ ਮਿਲ ਕੇ ਰਿਕਾਰਡ ਤੇ ਚਲੋ ਬਹੁਤ ਹੀ ਚੰਗਾ ਜੇ ਆਪ ਵੀ ਚੰਗੀ ਏ ਜੋ ਨੀਲੀ ਰਵੀ ਦੀ ਤੇ ਭਾਈ ਜੀ ਇਹਦਾ ਮੁੱਲ ਫਿਰ ਕੀ ਕਰਨਾ ਜੀ ਇੱਧਰ ਆ ਜੋ ਜੀ ਦੇਖ ਲਓ ਹਾਂਜੀ ਜਿੰਨੇ ਨੇ ਆਪਾਂ ਦੇ ਹੀ ਦੇਣੀ ਉਹਨਾਂ ਕੀ ਕਰੀਏ ਹਾਂਜੀ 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 ਬਾਕੀ ਇਹ ਵੇਖੋ ਤੁਸੀਂ ਬਣੀ ਕੁਣੀ ਕਿੱਦਾਂ ਹੋਇਆ ਚੱਪਦਾਈਆਂ ਵਾਂਗੂ ਬਣੀ ਆ ਨਹੀਂ ਕੋਈ ਸ਼ਕਲੀਆਂ ਚਲੋ ਮਹਾਰਾਜ ਸਾਡੀਆਂ ਲਾਅ ਕਰੇ ਜਿਹੜੀਆਂ ਵਿਸਤਰਾ ਮੇਕਣੀਆਂ ਤੇ ਬਾਕੀ ਇਹਦਾ ਮੁੱਲ ਵੀਡੀਓ 'ਚ ਤੇ ਲੋਕ ਚਲੋ ਬਥੇਰਾ ਕਰਦੇ 1.5 ਲੱਖ ਕਰ ਰਹੇ ਹਾਂ 12 ਬੰਦੇ ਦੇਣ ਲੈਣ ਵਾਲਾ ਕਰਨਾ ਹਾਂਜੀ ਹਾਂਜੀ ਮੋਲੇ ਦਾ ਇੱਕ ਦਾਹ ਕਰ ਲਈਏ ਜੀ ਇੱਕ ਦਾਹ ਹਾਂਜੀ ਜੈਜ ਜੈ ਕਰੀਏ ਹੁਣ ਚਲੋ ਸੁਭਾ ਸਾਮਾ ਪੈ ਗਿਆ ਜੀ ਠੀਕ ਆ ਚਲੋ ਜੈਜ ਫਿਰ ਪੂਰੇ ਲੱਖ ਦੀ ਦੇ ਦਈਏ ਲੱਕ ਦੀ ਹਾਂਜੀ ਕਰਦੀ ਅੰਦਰ ਮੈਂ ਦਿੰਦਾ ਅੰਦਰ ਸਿੱਕੋ ਗੱਲ ਕਰ ਦੋਗੇ ਪੱਕੀ ਜੇ ਤੁਸੀਂ ਛੋੜ ਹੀ ਕੰਨੀ 100 200 ਰੁਪਏ ਉਹ ਕਰੀਏ ਆਪਾਂ ਆਖੋ ਬੋਲੋ ਇਹ ਜਿਹੜੀ ਫਿਰ ਆਪਾਂ 100 200 ਛੋੜ ਗਾ ਨਹੀਂ 95000 ਦੀ ਦੇ ਦਾਂਗੇ ਠੀਕ ਗਾਜੋ ਤੇ 200 ਰੁਪਏ ਛੋੜ ਕਰ ਦਾਂਗੇ ਜਿਹੜੀ ਦੇਣ ਨਾਲੀ ਆ ਬਾਕੀ ਦੇਖੋ ਨੀਲੀ ਰਾਵੀ ਦੀ țeੜਾ ਕਾਟਿਆ ਠੀਕ ਹੈ ਠੀਕ ਬਸ ਲਓ ਕੀ ਮਣਕੀ ਤੁਸੀਂ țeੜਾ ਆ ਗਿਆ ਲੱਗੀ ਠੰਡੀ ਠੁੱਡੀ ਬਹੁਤ ਆ ਉਹਦੀ ਚੰਗਾ ਲੱਗਾ ਕਰਮਾਲੀ ਨੂੰ ਹਾਂਜੀ ਠੰਡੀ ਠੰਡੀ ਬੜੀ ਆ ਜਿਹਾ ਸੁਆ ਸੁਗੀ ਹਾਂਜੀ ਉਹੋ ਜੀ ਦੀ ਤੇ ਮਤਲਬ ਦੇਖੋ ਬੰਦੇ ਭੱਜੀ ਫਿਰੇ ਨੇ ਠੀਕ ਆ ਠੀਕ ਆ ਜੀ ਆਓ ਜੀ ਬਾਕੀ ਛੱਡਾ ਛੱਡਾ ਜਿਹੜਾ ਅੱਗੇ ਵੀ ਧੁੱਨ ਤੱਕ ਤੇ ਪਿਛੇ ਵੀ ਸੂਰਜ ਤੱਕ ਲੱਗਾ ਪਿਆ ਵਾ ਤੇ ਚਲੋ ਕੋ ਵੀਰਪਰਾ ਸਾਮ ਕਰ ਲੂ ਦੋ ਚੰਗਾ ਗੱਡੀ ਜਾਣਾ ਮੈਨੇ ਤੇ ਵੀਡੀਓ ਨੂੰ ਬਾਈ ਜੀ ਵੱਤ ਤੋਂ ਵੱਤ ਸ਼ੇਅਰ ਕਰਦਾ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਜਿਹੜੇ ਅੱਗੇ ਕੋਈ ਵੀਰ ਭਰਾ ਨੇ ਪਸ਼ੂ ਖੇਤ ਨਾਲ ਤਾਂ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ ਤੇ ਵੀਡੀਓ ਪੂਰੀ ਵੇਖਣ ਦੀ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ